ਭਾਰਤੀ ਜਨਤਾ ਪਾਰਟੀ, ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ। ਜੋ ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕੇ ਭੇਜਿਆ। ਅਤੇ ਦੂਜੀ ਗੱਲ ਮਹਾਰਾਣੀ ਸਾਹਿਬ, ਅੱਸੀ ਸਾਲ ਹੋ ਗਏ ਇਹ ਸ਼ਹਿਰ ਨੂੰ ਵਸਿਆਂ ਨੂੰ, ਇੱਥੇ ਦੀਆਂ ਜਿਹੜੀਆਂ ਦੁਕਾਨਾਂ ਨੇ, ਘਰ ਨੇ, ਅੱਜ ਵੀ ਇਹਨਾਂ ਲੋਕਾਂ ਨੂੰ ਇਹਨਾਂ ਦੀ ਮਾਲਕੀ ਨਹੀਂ ਮਿਲੀ। ਬਹੁਤ ਹੀ ਧੱਕਾ ਜਿਹੜਾ ਇਹਨਾਂ ਦਾ ਵੱਖ-ਵੱਖ ਸਰਕਾਰਾਂ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਹੋਇਆ। ਅਤੇ ਅੱਜ ਸਾਰਾ ਸ਼ਹਿਰ ਭਾਰਤੀ ਜਨਤਾ ਪਾਰਟੀ ਦੀ ਨਗਰ ਪੰਚਾਇਤ ਬਣਾਉਣ ਨੂੰ ਤਿਆਰ ਬੈਠਾ ਹੈ, ਪਰ ਇਹਨਾਂ ਦੀ ਇੱਕੋ ਹੀ ਮੰਗ ਹੈ ਅਤੇ ਮੇਰੀ ਵੀ ਇੱਕੋ ਹੀ ਮੰਗ ਹੈ, ਤੁਹਾਡੇ ਅੱਗੇ ਝੋਲੀਆਂ ਅੱਡਦੇ ਹੱਥ ਜੋੜਦੇ ਆ ਕਿ ਭਾਰਤੀ ਜਨਤਾ ਪਾਰਟੀ ਦੀ ਨਗਰ ਪੰਚਾਇਤ ਬਣਦੀ ਹੈ, ਭਾਰਤੀ ਜਨਤਾ ਪਾਰਟੀ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਦੀ ਹੈ, ਤਾਂ ਤੁਸੀਂ ਅੱਜ ਇਹ ਵਾਅਦਾ ਕਰਕੇ ਜਾਣਾ ਹੈ ਕਿ ਇਹਨਾਂ ਲੋਕਾਂ ਨੂੰ ਇਹਨਾਂ ਦੀ ਜਿਹੜੀ ਮਾਲਕੀ ਦਾ ਜਿਹੜਾ ਅਧਿਕਾਰ ਆ, ਉਹ ਮਿਲਣਾ ਚਾਹੀਦਾ ਹੈ। ਤੇ ਦੂਜੀ ਗੱਲ, ਮੈਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਵਾਅਦਾ ਕਰਦਾ ਆ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਦਸ ਵਜੇ ਨੂੰ ਭਾਰਤੀ ਜਨਤਾ ਪਾਰਟੀ ਦੇ ਬੂਥ ਪੱਟ ਦਿਆਂਗੇ, ਮੈਂ ਵਾਅਦਾ ਕਰਦਾ ਕਿ ਆਪ ਸ਼ਹਿਰ ਦੇ ਕੱਲੇ ਕੱਲੇ ਬੂਥ ਤੇ ਪਹਿਰਾ ਦਊਂਗਾ। ਜੇ ਗੁਰਦੇਵ ਸਿੰਘ ਦੇਵਮਾਨ ਤੇਰੀਆਂ ਲੱਤਾਂ 'ਚ ਭਾਰ ਹੈ ਤਾਂ ਫਿਰ ਹਿੱਕ ਜਾ ਕੇ ਬੱਚੀ ਤੂੰ ਬੂਥ ਪੱਟ ਕੇ ਦਿਖਾਈ। ਜੇ ਮੇਰੇ ਵਿੱਚ ਜਾਨ ਹੋਊਗੀ ਤਾਂ ਮੈਂ ਤੈਨੂੰ ਰੋਕ ਕੇ ਦਿਖਾਊਂ। ਜਿਹੜਾ ਇਹਨਾਂ ਦਾ ਇਹਨਾਂ ਦਾ ਵਹਿਮ ਹੈ, ਇੱਥੇ ਗੁਰਪਿੰਦਰ ਭਿੰਦਾ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਦਾ ਦਾਅਵੇਦਾਰ ਬਣਿਆ ਫਿਰਦਾ, ਉਹ ਕਹਿੰਦਾ ਮੈਂ ਇਹਨਾਂ ਦੁਕਾਨਾਂ ਦੇ ਉੱਤੇ ਬੁਲਡੋਜ਼ਰ ਚਲਾਉਣਾ ਹੈ, ਕਹਿੰਦਾ ਮੈਂ ਦੁਕਾਨਾਂ ਢਾਉਣੀਆਂ ਨੇ, ਮੈਂ ਕਿਤੇ ਟਰੱਕ ਯੂਨੀਅਨ ਦੇ ਵਿੱਚ ਟਰੱਕ ਚੱਲਦੇ ਆ ਮੈਂ ਉਹ ਰਖਵਾ ਦੂੰਗਾ, ਮੈਂ ਇਹਨਾਂ ਨੂੰ ਨੋਟੀਫਿਕੇਸ਼ਨ ਕਰਵਾ ਦੂੰਗਾ ਜੇ ਸ਼ਹਿਰ ਦਾ ਕੋਈ ਬੰਦਾ ਇੱਕ ਨੰਬਰ ਵਾਰਡ ਦੇ ਵਿੱਚ ਧੱਕਾ ਕਰਦਾ ਹੈ। ਮਹਾਰਾਣੀ ਸਾਹਿਬ, ਰਾਤ ਪੰਜਾਬ ਪੁਲਿਸ ਦੀ ਸਾਡੀ ਇੱਕ ਭੈਣ ਇੱਥੇ ਰਹਿੰਦੀ ਹੈ ਭਾਦਸੋਂ ਦੇ ਵਿੱਚ, ਵਾਰਡ ਨੰਬਰ ਅੱਠ ਦੇ ਵਿੱਚ, ਉਹਦੇ ਘਰ ਗੁਰਦੇਵ ਸਿੰਘ ਦੇਵਮਾਨ ਖੁਦ ਗਿਆ, ਐਸਐਚਓ ਭਾਦਸੋਂ ਗਿਆ, ਉੱਥੇ ਜਾ ਕੇ ਕਹਿੰਦੇ ਆ ਜਾਂ ਤਾਂ ਪੁਰਾਣੇ ਕੇਸਾਂ ਦਾ ਸਮਝੌਤਾ ਕਰ ਲਓ, ਨਹੀਂ ਤਾਂ ਅਸੀਂ ਤੈਨੂੰ ਸਸਪੈਂਡ ਕਰ ਦਿਆਂਗੇ। ਗੁਰਦੇਵ ਸਿੰਘ ਦੇਵਮਾਨ, ਦੋ ਲੋਕਾਂ ਨੇ ਗੱਲ ਬੋਲੀ ਸੀ। ਪਹਿਲਾਂ ਬੋਲੀ ਸੀ ਸਾਧੂ ਸਿੰਘ ਧਰਮ ਨੇ ਇੱਕ ਪ੍ਰਿੰਸੀਪਲ, ਮਹਿਲਾ ਪ੍ਰਿੰਸੀਪਲ ਨੂੰ, ਉਹਨੇ ਕਿਹਾ ਸੀ ਕਿ ਮੈਂ ਤੈਨੂੰ ਇਮੀਡੀਏਟਲੀ ਸਸਪੈਂਡ ਕਰਦਾ ਆ, ਤੇ ਅੱਜ ਉਹ ਜੇਲ੍ਹ ਦੇ ਵਿੱਚ ਬੈਠਾ ਹੈ। ਤੇ ਦੂਜੀ ਗਲਤੀ ਤੂੰ ਰਾਤ ਕੀਤੀ ਹੈ, ਹੁਣ ਤੂੰ ਇਹ ਗੱਲ ਬੋਲੀ ਹੈ ਕਿ ਅਸੀਂ ਤੈਨੂੰ ਸਸਪੈਂਡ ਕਰ ਦਿਆਂਗੇ, ਤੇ ਉਹਨੇ ਭਾਦਸੋਂ ਦੇ ਜਿਹੜੇ ਲੋਕ ਨੇ ਸਾਰੀਆਂ ਵਾਰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਤੇਰੇ ਜਿਹੜਾ ਹੈਗਾ ਹਿੱਕ ਤੇ ਬੂਟਾ ਲਾਵਾਂਗੇ, ਗੱਲ ਯਾਦ ਰੱਖਿਓ। ਤੇ ਡਰਾਉਣ ਦੀ ਸਾਨੂੰ ਕਦੇ ਕੋਸ਼ਿਸ਼ ਨਾ ਕਰਿਓ, ਨਾ ਅਸੀਂ ਪਹਿਲਾਂ ਡਰੇ ਆ ਤੇ ਨਾ ਹੀ ਅਸੀਂ ਹੁਣ ਡਰਨਾ ਹੈ।
ਨਾ ਅਸੀਂ ਪਹਿਲਾਂ ਡਰੇ ਆ, ਨਾ ਹੀ ਅਸੀਂ ਹੁਣ ਡਰਨਾ। ਇਹ ਗੱਲ ਯਾਦ ਰੱਖਿਓ, ਇਹ ਅੱਖਾਂ ਨਹੀਂ ਬਣੀਆਂ ਝੁਕਣ ਦੇ ਲਈ, ਇਹ ਤਾਂ ਬਣੀਆਂ ਨੇ ਸ਼ਹੀਦੀਆਂ ਜਾਂ ਖੁਮਾਰੀਆਂ ਦੇ ਲਈ। ਔਰ ਦੋ ਕੰਮਾਂ ਵਾਸਤੇ ਸਾਡੇ ਸਿਰ ਬਣੇ, ਜਾਂ ਤਾਂ ਆਰੀਆਂ ਦੇ ਲਈ ਜਾਂ ਫਿਰ ਸਰਦਾਰੀਆਂ ਦੇ ਲਈ। ਭਾਦਸੋਂ ਦੇ ਜਿਹੜੇ ਲੋਕ ਨੇ, ਇਹ ਇਨਕਲਾਬੀ ਲੋਕ ਨੇ, ਇਹ ਹੈਗੇ ਨੇ ਜਿਹੜੇ ਬਹਾਦਰ ਲੋਕ ਨੇ, ਇਹ ਕਿਸੇ ਤੋਂ ਡਰਦੇ ਨਹੀਂ ਹੈ। ਇੱਥੇ ਬੜੇ ਤੇਰੇ ਵਰਗੇ ਆਏ। ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀਗਾ, ਉਹ ਇਹ ਈਸਟ ਇੰਡੀਆ ਕੰਪਨੀ ਹੈ। ਉਹ ਇੱਥੇ ਮੇਰੇ ਚਾਚੇ ਤਾਏ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੈਂ ਸਾਰਿਆਂ ਨੂੰ ਬਾਏ ਨੇਮ ਜਾਣਦਾ ਆ। ਮੈਂ ਉਦੋਂ ਵੀ ਪਿੱਟਦਾ ਰਿਹਾ, ਓਏ ਤੁਹਾਨੂੰ ਲੁੱਟ ਕੇ ਖਾ ਜਾਊਗਾ, ਇਹ ਲੁੱਟ ਕੇ ਖਾ ਜਾਊਗਾ, ਤੁਸੀਂ ਮੇਰੀ ਮੰਨੇ ਨਹੀਂ। ਇਹ ਤਾਂ ਸਿਰਫ ਤੇ ਸਿਰਫ ਪੈਸਾ ਕਮਾਉਣ ਦੀ ਰਾਜਨੀਤੀ ਕਰਦੇ ਆ। ਇਹ ਪੈਸਾ ਕਮਾਉਣ ਦੀ ਖਾਤਰ ਇਹਦਾ ਜਿਹੜਾ ਭਰਾ ਹੈ ਵੱਖ ਵੱਖ ਵਾਟਾਂ ਤੁਰਿਆ ਹੋਇਆ, ਦੋ ਦੋ ਲੱਖ ਰੁਪਏ ਦੇ ਵਿੱਚ ਇਹਨਾਂ ਨੇ ਟਿਕਟਾਂ ਵੇਚਤੀਆਂ। ਇੱਥੇ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਸ਼ਰਾਬ ਚੱਲ ਰਹੀ ਹੈ, ਨਸ਼ਾ ਵਿਕਦਾ ਹੈ। ਸਾਡੇ ਜਿਹੜੇ ਬੰਦੇ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਹੈ, ਪਰ ਤੁਸੀਂ ਪਰਵਾਹ ਨਹੀਂ ਕਰਨੀ। ਤੁਹਾਡੇ ਨਾਲ ਵਾਅਦਾ ਕਰਦੇ ਆ, ਜਿੰਨਾ ਸਮਾਂ ਮੇਰੇ ਸਾਹ ਚੱਲਦੇ ਆ, ਮੋਢੇ ਨਾਲ ਮੋਢਾ ਲਾ ਕੇ ਇੱਕ ਠੋਕ ਕੇ ਖੜੂੰਗਾ ਤੇ ਇੱਕ ਨੰਬਰ ਵਾਰਡ, ਦੋ ਨੰਬਰ ਵਾਰਡ ਤੇ ਜਿਹੜੇ ਬੂਥ ਨੇ ਉੱਥੇ ਮੈਂ ਡਟ ਕੇ ਖੜੂੰਗਾ। ਜਿਹੜਾ ਇਹ ਕਹਿੰਦੇ ਨੇ ਅਸੀਂ ਬੂਥ ਪੱਟ ਲਏ ਨੇ, ਇਹਨਾਂ ਨੂੰ ਮੈਂ ਮੂੰਹ ਤੋੜਵਾਂ ਜਵਾਬ ਦਊਂਗਾ। ਜੇ ਤੁਸੀਂ ਸਾਰੇ ਮੇਰੇ ਨਾਲ ਸਹਿਮਤ ਹੋ, ਮੈਂ ਇੱਕ ਲਲਕਾਰ ਮਾਰਨੀ ਹੈ, ਤੁਸੀਂ ਮੇਰਾ ਸਾਥ ਦੇਣਾ ਹੈ। ਪਤਾ ਲੱਗਣਾ ਚਾਹੀਦਾ ਝਾੜੂ ਵਾਲਿਆਂ ਨੂੰ ਕਿ ਭਾਰਤੀ ਜਨਤਾ ਪਾਰਟੀ ਦੀ ਭਾਦਸੋਂ ਦੇ ਵਿੱਚ ਹਵਾ ਬਣ ਚੁੱਕੀ ਹੈ।
ਨਗਰ ਪੰਚਾਇਤਾਂ ਹੋ ਰਹੀਆਂ ਨੇ, ਇਹਦੀ ਜੋ ਇਲੈਕਸ਼ਨ ਹੋ ਰਹੀ ਹੈ, ਇਹਦੇ ਵਿੱਚ ਅੱਜ ਮਹਾਰਾਣੀ ਪਰਨੀਤ ਕੌਰ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੇਂਦਰੀ ਮੰਤਰੀ ਪੰਜਾਬ, ਇੱਥੇ ਆਏ ਔਰ ਉਨ- ਉਹਨਾਂ ਦੇ ਆਉਣ ਨਾਲ ਵਰਕਰਾਂ 'ਚ ਬੜਾ ਉਤਸ਼ਾਹ ਪੈਦਾ ਹੋਇਆ। ਔਰ ਮੈਂ ਦੋ ਤਿੰਨ ਦਿਨ ਤੋਂ ਇੱਥੇ ਭਾਦਸੋਂ ਵਿੱਚ ਦੇਖ ਰਿਹਾ ਕਿ ਲੋਕਾਂ ਵਿੱਚ ਬਹੁਤ ਵੱਡਾ ਇੱਕ ਬਦਲਾਅ ਦਾ ਕਾਰਨ ਉਹਨਾਂ ਵਿੱਚ ਨਜ਼ਰ ਆ ਰਿਹਾ ਕਿ ਜਲਦੀ ਤੋਂ ਜਲਦੀ ਇੱਥੇ ਜਿਹੜੀ ਕਮੇਟੀ ਬਣੇਗੀ, ਨਗਰ ਪੰਚਾਇਤ ਬਣੇਗੀ, ਤਾਂ ਉਹ ਉਮੀਦ ਹੈ ਕਿ ਸਾਡੇ ਭਾਰਤੀ ਜਨਤਾ ਪਾਰਟੀ ਨਿਰੋਲ ਮਿਊਨਿਸਪਲ ਕਮੇਟੀ ਬਣੇਗੀ। ਔਰ ਇਹਦੇ ਲਈ ਮੈਂ ਸਭ ਦਾ ਧੰਨਵਾਦ ਕਰਦਾ ਔਰ ਇਸੇ ਤਰੀਕੇ ਨਾਲ, ਇਸੇ ਲਗਨ ਨਾਲ ਕਿ ਆਪਾਂ ਮਿਹਨਤ ਕਰਦੇ ਰਹੀਏ ਔਰ ਆਉਣ ਵਾਲੀ ਇੱਕੀ ਤਰੀਕ ਨੂੰ ਕਮਲ ਦੇ ਚੋਣ ਨਿਸ਼ਾਨ ਦਾ ਬਟਨ ਦੱਬ ਕੇ ਆਪਣੇ ਉਮੀਦਵਾਰਾਂ ਨੂੰ ਕਾਮਯਾਬ ਕਰੀਏ, ਤਾਂ ਕਿ ਉਸ ਕਾਮਯਾਬੀ ਦੇ ਪਿੱਛੇ ਮਹਾਰਾਣੀ ਸਾਹਿਬ ਹੋਰ ਮਜ਼ਬੂਤ ਹੋਣ। ਇੰਨਾ ਮੈਂ ਬੇਨਤੀ ਕਰਦਾ ਸਾਂ।
ਸ਼ਹਿਰ ਦੇ ਵਿੱਚ ਇੱਕ ਔਰ ਦੋ ਨੰਬਰ ਵਾਰਡ ਔਰ ਬਾਕੀ ਦੇ ਇੱਥੋਂ ਦੇ ਵਸਨੀਕ ਜਿਹੜੇ ਇਕੱਠੇ ਹੋਏ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡਾ ਮੰਚ ਸਾਰਾ ਹੀ ਸਨਮਾਨਿਤ ਹੈ। ਸਾਡੇ ਨਾਲ ਸਾਡੇ ਕੈਂਡੀਡੇਟ ਸਾਹਿਬਾਨ, ਇੱਕ ਨੰਬਰ ਵਾਰਡ ਤੋਂ ਮਨੀਸ਼ ਕੋੜਾ ਜੀ, ਦੋ ਨੰਬਰ ਵਾਰਡ ਤੋਂ ਸ਼੍ਰੀਮਤੀ ਕਿਰਨ ਗੁਪਤਾ ਜੀ, ਸਾਡੇ ਅੱਠ ਨੰਬਰ ਤੋਂ ਸੰਤੋਸ਼ ਸ਼ਰਮਾ ਜੀ, ਸਾਡੇ ਨਾਲ।
ਅੱਠ ਨੰਬਰ ਤੋਂ ਸੰਤੋਸ਼ ਰਾਣੀ,
ਪਿੱਛੋਂ ਆਏ ਹੋਏ ਨਾਲ ਚੱਲਦੇ ਦਸ ਨੰਬਰ ਔਰ ਗਿਆਰਾਂ ਨੰਬਰ ਵਾਰਡ ਦੇ ਵੀ ਹਰਪ੍ਰੀਤ ਔਰ ਸੁਸ਼ਮਾ ਰਾਣੀ ਜੀ ਨਾਲ ਨੇ। ਮੈਨੂੰ ਬਹੁਤ ਖੁਸ਼ੀ ਹੈ ਕਿ ਸਾਹਮਣੇ ਵੀ ਮਹਿਲਾ ਪਹਿਲੇ ਰੋਡ ਦੇ ਵਿੱਚ ਵੀ, ਪਹਿਲੇ ਲਾਈਨ ਦੇ ਵਿੱਚ ਵੀ ਸਾਰੀ ਮਹਿਲਾ ਵਰਗ ਖੜੀ ਹੈ ਔਰ ਇੱਕ ਇੱਕ ਮਹਿਲਾ ਆਪਣਾ ਇਹ ਇੱਕ ਮਕਸਦ ਬਣਾਉਣ ਕਿ ਇਹਨਾਂ ਨੂੰ ਤੁਸੀਂ ਵੋਟ ਪਾ ਕੇ ਭੇਜਣਾ ਹੈ। ਅੱਜ ਗੱਲਾਂ ਹੋਈਆਂ ਨੇ, ਇਹ ਜਿਹੜੀ ਹੈ ਜਿਹੜੀ ਚੋਣ ਹੈ ਮਿਊਨਿਸਪਲ ਕਮੇਟੀ ਦੀ, ਇਹ ਇੱਕ ਬਹੁਤ ਅਹਿਮ ਚੋਣ ਹੈ, ਕਿਉਂਕਿ ਇਹ ਜਿਹੜੀ ਤੁਹਾਡੇ ਨੁਮਾਇੰਦੇ ਜਾਣਗੇ, ਇਹ ਤੁਹਾਡੇ ਇੱਕ ਇੱਕ ਰੋਜ਼ ਦੀ ਸਮੱਸਿਆ, ਘਰ ਦੀ ਸਮੱਸਿਆ ਔਰ ਗਲੀ ਦੀ ਸਮੱਸਿਆ, ਤੁਹਾਡੇ ਸ਼ਹਿਰ ਦੀ ਸਮੱਸਿਆ ਦੇ ਲਈ ਇਹ ਜ਼ਿੰਮੇਵਾਰੀ ਲੈਣਗੇ। ਕੰਮ ਇਹਨਾਂ ਦਾ ਹੋਊਗਾ। ਤਾਂ ਅਸੀਂ ਇਹੋ ਜਿਹੇ ਚੁਣ ਕੇ ਭੇਜਣੇ ਨੇ ਜਿਨ੍ਹਾਂ ਨੇ ਤੁਹਾਡੇ ਲਈ ਕੰਮ ਕਰਨਾ। ਅਸੀਂ ਪਿੱਛੇ ਕੌੜਾ ਸਾਹਿਬ ਖੜੇ ਨੇ, ਇਹ ਕਈ ਸਾਲਾਂ ਤੋਂ ਇਹ ਸੇਵਾ ਕਰਦੇ ਆਏ ਨੇ, ਪੈਂਤੀ ਸਾਲਾਂ ਦੇ ਲਈ। ਪਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਸ਼ਹਿਰ ਦੇ ਕੰਮ ਨੇ, ਬਲਕਿ ਚਾਹੇ ਪਿੰਡਾਂ ਦੇ ਵੀ ਹੋਣ, ਜਿਹੜਾ ਅੱਜ ਤਿੰਨ ਸਾਲਾਂ ਦੇ ਵਿੱਚ ਆ ਮਾਰਚ ਦੇ ਮਹੀਨੇ ਇਹਨਾਂ ਦੇ ਤਿੰਨ ਸਾਲ ਆਪ ਪਾਰਟੀ ਦੇ ਹੋ ਜਾਣਗੇ ਪੂਰੇ, ਇਹ ਤਿੰਨ ਸਾਲਾਂ ਵਿੱਚੋਂ ਉਹੀ ਕੰਮ ਹੋਏ ਨੇ ਜਿਹੜਾ ਪੈਸਾ ਇਹਨਾਂ ਨੂੰ ਸੈਂਟਰ ਦੀ ਸਰਕਾਰ ਮੋਦੀ ਸਾਹਿਬ ਨੇ ਭੇਜੇ। ਆ ਜਿਹੜਾ ਸੂਏਜ ਪਿਆ, ਇਹ ਸਾਰਾ ਸੈਂਟਰ ਦੀ ਸਰਕਾਰ ਦੇ ਪੈਸੇ ਨਾਲ ਪਿਆ। ਔਰ ਅੱਜ ਇਹ ਆਪ ਪਾਰਟੀ ਕਿਸ ਮੂੰਹ ਦੇ ਨਾਲ ਇੱਥੇ ਆ ਕੇ ਕਹਿ ਸਕਦੀ ਹੈ ਕਿ ਕੰਮ ਕਿਸ ਤੋਂ ਕਰਵਾਓਗੇ, ਕੰਮ ਅਸੀਂ ਕਰਨੇ ਆ। ਭਾਈ ਤਿੰਨ ਸਾਲ ਹੋ ਗਏ, ਸਾਨੂੰ ਪਤਾ ਕਿਹੜਾ ਕੰਮ ਕੀਤਾ ਤੁਸੀਂ। ਆਪਣੇ ਘਰ ਭਰੇ ਨੇ, ਲੋਕਾਂ ਦੇ ਘਰ ਦਾ ਕੋਈ ਕੰਮ ਨਹੀਂ ਕੀਤਾ। ਔਰ ਅੱਜ ਜੇ ਤੁਸੀਂ ਤੁਹਾਨੂੰ ਮੋਦੀ ਸਾਹਿਬ, ਜਿਹਨੂੰ ਤੁਸੀਂ ਰੋਜ਼ ਭਾਰਤੀ ਜਨਤਾ ਪਾਰਟੀ ਨੂੰ ਗਾਲਾਂ ਕੱਢਦੇ ਹੋ, ਜੇ ਉਹ ਪੈਸੇ ਨਾ ਆਉਂਦੇ ਨਾ ਤਾਂ ਅੱਜ ਇਹ ਗੱਲ ਵੀ ਨਹੀਂ ਹੁੰਦੀ। ਅੱਸੀ ਪਰਸੈਂਟ ਬਜਟ ਜਿਹੜਾ ਹੈਗਾ, ਜਿਹੜੇ ਮਿਊਨਿਸਪੈਲਿਟੀ ਦੇ ਪਾਸੇ ਆ ਪੈਸੇ ਆਉਂਦੇ ਨੇ, ਜੇ ਸੌ ਰੁਪਇਆ ਆਉਂਦਾ ਹੈ ਤਾਂ ਅੱਸੀ ਰੁਪਏ ਉਹਦੇ ਵਿੱਚੋਂ ਸੈਂਟਰ ਦੀ ਸਰਕਾਰ ਭੇਜਦੀ ਹੈ। ਸੋ ਇਹ ਗੱਲ ਨਾ ਕਹਿਣਾ ਕਿ ਕੰਮ ਕਿਸ ਤੋਂ ਕਰਵਾਓਗੇ, ਔਰ ਕੰਮ ਕਰਦੇ ਕਿਹੜੇ ਹੋ ਤੁਸੀਂ? ਉਲਟੇ ਲੋਕਾਂ ਨੂੰ ਥਾਣਿਆਂ 'ਚ ਪਹੁੰਚਾਉਣਾ, ਲੋਕਾਂ ਦੀਆਂ ਜ਼ਮੀਨਾਂ ਖੋਹਣਾ, ਹੋਰ ਕੰਮ ਨਹੀਂ, ਧਮਕੀਆਂ ਦੇਣਾ, ਇਹ ਕੰਮ ਕਰ ਰਹੇ, ਇਹ ਕੰਮ ਨਹੀਂ ਅਸੀਂ ਕਰਵਾਉਣੇ। ਤੁਸੀਂ ਸਾਡੇ ਤੋਂ ਬਾਹਰ ਹੀ ਠੀਕ ਹੋ।
ਔਰ ਅੱਜ ਜੋ ਇਹਨਾਂ ਨੇ ਢੋਂਗ ਰਚਾਇਆ, ਜੋ ਇਹਨਾਂ ਨੇ ਲੋਕਤੰਤਰ ਦਾ, ਸੰਵਿਧਾਨ ਦਾ ਨਸ਼ਟ ਪੁੱਟਿਆ, ਮੌਤ ਕੀਤੀ ਹੈ, ਜਦ ਪੇਪਰ ਭਰਨ ਗਏ ਤਾਂ ਕਾਗਜ਼ ਸਰੇਆਮ ਫਾੜੇ। ਔਰ ਅੱਗੇ ਕਹਿੰਦੇ ਨੇ ਕੇਜਰੀਵਾਲ ਜੀ ਕਿਤਾਬ ਜੀ ਸੰਵਿਧਾਨ ਦੀ ਫੜ ਕੇ, ਰਾਹੁਲ ਗਾਂਧੀ ਜੀ ਕਿਤਾਬ ਫੜ ਕੇ ਕਿ ਸੰਵਿਧਾਨ ਨੂੰ ਖਤਰਾ। ਕੋਈ ਬਦਲਾਅ ਨਹੀਂ ਆਇਆ। ਬਹੁਤ ਵਧੀਆ, ਸਾਰੇ ਜਾਣੇ YouTube ਖੋਲ ਕੇ ਮੋਦੀ ਜੀ ਦੀ ਸਪੀਚ ਸੁਣੋ ਜਿਹੜੀ ਆਈ ਹੈ, ਜਿਹੜੀ ਪਰਸੋਂ ਇਹਨਾਂ ਨੇ ਲੋਕ ਸਭਾ ਦੇ ਵਿੱਚ ਦਿੱਤੀ ਹੈ ਜਵਾਬ, ਸੰਵਿਧਾਨ ਦੇ ਉੱਤੇ ਸਾਰੀ ਗੱਲ ਕੀਤੀ ਹੈ। ਸੋ ਲੋਕਾਂ ਨੂੰ ਗੁੰਮਰਾਹ ਕਰ ਕਰਕੇ ਵੋਟਾਂ ਨਾ ਬਟੋਰੋ। ਤੁਸੀਂ ਦੱਸੋ ਕਿ ਤੁਸੀਂ ਕੰਮ ਕੀ ਕਰਨੇ ਨੇ, ਅਸਲੀ ਤਕਲੀਫਾਂ ਕੀ ਨੇ ਲੋਕਾਂ ਦੀਆਂ। ਜਿਸ ਤਰ੍ਹਾਂ ਇੱਥੇ ਦੱਸਿਆ ਗਿਆ ਕਿ ਤੁਹਾਡੀ ਅਸਲੀ ਜਿਹੜੀ ਤਕਲੀਫ ਹੈ, ਉਹ ਤੁਹਾਡੀ ਰਜਿਸਟਰੀ ਦੀ ਤਕਲੀਫ ਹੈ। ਉਹ ਅਸੀਂ ਜਾਣਦੇ ਹਾਂ, ਜਦ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸੀ, ਅਸੀਂ ਇਹ ਬਹੁਤ ਕੋਸ਼ਿਸ਼ ਕੀਤੀ ਔਰ ਕਿਸੇ ਹੱਦ ਤੱਕ ਅਸੀਂ ਕਾਮਯਾਬ ਹੋ ਰਹੇ ਸੀ ਕਿ ਜਿਹੜੀਆਂ ਜ਼ਮੀਨਾਂ ਜਿੱਥੇ ਲੋਕਾਂ ਨੇ ਘਰ ਪਾਏ ਨੇ, ਦੁਕਾਨਾਂ ਪਾਈਆਂ ਨੇ, ਲੋਨ ਨਹੀਂ ਲੈ ਸਕਦੇ, ਕੁਛ ਨਹੀਂ ਅੱਗੇ ਕਰ ਸਕਦੇ, ਉਹਨਾਂ ਦੇ ਨਾਂ ਕਰਾਈਏ। ਪਟਿਆਲੇ ਦੇ ਵਿੱਚ ਅਸੀਂ ਕਾਲੋਨੀਆਂ ਦੇ ਵਿੱਚ ਜਿੱਥੇ ਗਰੀਬ ਰਹਿੰਦੇ ਨੇ, ਸੰਜੇ ਕਾਲੋਨੀ ਵਗੈਰਾ, ਅਸੀਂ ਬਹੁਤ ਉਹਨਾਂ ਨੂੰ ਆਪਣੇ ਮਾਲਕੀਅਤ ਦੇ ਪੱਤਰ ਦਿੱਤੇ। ਇਹ ਕੰਮ ਕਰਨਾ ਚਾਹੀਦਾ ਭਗਵੰਤ ਮਾਨ ਜੀ, ਇਹ ਕੰਮ ਕਰਨਾ ਚਾਹੀਦਾ, ਨਾ ਕਿ ਸਾਰੇ ਪੈਸੇ ਤੁਸੀਂ ਆਪਣੇ ਫਲੈਕਸ ਲਗਾਉਣ ਦੇ ਉੱਤੇ, ਆਪਣੀਆਂ ਮੂਵੀਆਂ ਬਣਾਉਣ ਦੇ ਉੱਤੇ ਤੁਸੀਂ ਕਰੋ। ਸੋ ਅੱਜ ਇਹ ਵਾਅਦਾ ਅਸੀਂ ਕਰਕੇ ਜਾਂਦੇ ਹਾਂ ਕਿ ਜਿਹੜੇ ਤੁਸੀਂ ਚੁਣੋਗੇ, ਇਹ ਤੁਹਾਡੇ ਜਿਹੜੇ ਜ਼ਰੂਰੀ ਹੱਕ ਨੇ ਉਹਨਾਂ ਲਈ ਲੜਨ, ਔਰ ਮੈਂ ਹਰ ਵਕਤ ਹਾਜ਼ਰ ਹਾਂ ਕਿ ਜਿੰਨੀ ਮੇਰੀ ਤਾਕਤ ਹੈ ਇਹਨਾਂ ਦੇ ਨਾਲ ਲਗਾ ਕੇ ਮੈਂ ਕੰਮ ਕਰਾਂ ਕਿ ਅਸੀਂ ਇੱਕ ਵਧੀਆ ਵਾਤਾਵਰਣ, ਵਧੀਆ ਭਵਿੱਖ ਆਪਣੇ ਬੱਚਿਆਂ ਲਈ, ਆਪਣੇ ਲਈ, ਆਪਣੇ ਭਾਦਸੋਂ ਸ਼ਹਿਰ ਲਈ ਬਣਾਈਏ। ਬਹੁਤ ਬਹੁਤ ਧੰਨਵਾਦ।